ਦੇਖੋ ਜੀ, ਬਰਸਾਤੀ ਮੌਸਮ ਆ, ਕੀੜੇ ਮਕੌੜੇ ਬਹੁਤ ਨਿਕਲਦੇ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਆਹ ਦੇਖੋ, ਸਾਡੇ ਨਾ ਇੱਦਾਂ ਦੇ ਆਹ ਜਿਹੜੀਆਂ ਆ ਜੋਕਾਂ, ਇਹਨੂੰ ਜੋਕ ਕਹਿੰਦੇ ਆ, ਦੇਖ ਲਓ। ਇਹ ਹੈ ਨਾ ਬਹੁਤ ਆ ਜਾਂਦੀਆਂ ਆ, ਤਾਂ ਇਹਨਾਂ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ। ਜੇ ਕਹਿੰਦੇ ਆ ਵੀ ਇਹ ਚੁੰਬੜ ਜਾਵੇ ਤਾਂ ਇਹ ਲੱਥਦੀਆਂ ਨਹੀਂ ਛੇਤੀ। ਆਹ ਜਿਹੜੇ ਇਹਦੇ ਮੂੰਹ ਜਿਹੇ ਆ ਨਾ, ਸਿੰਗ ਜਿਹੇ, ਤੇ ਇਹ ਇਹਨਾਂ ਨੂੰ ਖੁਬੋ ਦਿੰਦੀਆਂ ਆ ਤੇ ਫਿਰ ਖੂਨ ਚੂਸਦੀਆਂ ਆ। ਇਹਨੂੰ ਜੋਕ ਕਹਿੰਦੇ ਆ। ਤੁਸੀਂ ਖਿਆਲ ਰੱਖਿਆ ਕਰੋ। ਜੇ ਤੁਹਾਡੇ ਘਰ ਛੋਟੇ ਬੱਚੇ ਆ, ਉਹਨਾਂ ਦਾ ਤਾਂ ਬਹੁਤ ਧਿਆਨ ਰੱਖਣਾ ਪੈਂਦਾ ਆ। ਤੇ ਤੁਸੀਂ ਖਿਆਲ ਰੱਖਿਆ ਕਰੋ, ਇੱਦਾਂ ਦਾ ਕੁਛ ਵੀ ਬੱਚੇ ਦੇ ਆਸ-ਪਾਸ ਜਿਹੜਾ ਚੀਜ਼ ਨਾ ਆ ਸਕੇ। ਤੇ ਹੁਣ ਆਪਾਂ ਇਹਨੂੰ ਕੱਢ ਦਿੰਨੇ ਆ ਬਾਹਰ। ਤੇ ਜਦੋਂ ਇਹਨੂੰ ਇੱਦਾਂ ਮਾੜਾ ਜਿਹਾ ਕੁਛ ਡੰਡੀ ਡੁੰਡੀ ਲਾਓ ਤੇ ਇਹ ਹੈ ਨਾ ਹੋ ਜਾਂਦੇ ਆ ਗੋਲ ਜਿਹੇ। ਤਾਂ ਮੈਂ ਤੁਹਾਨੂੰ ਦਿਖਾਉਂਦੀ ਆ, ਆਹ ਦੇਖਿਓ, ਮਾੜਾ ਜਿਹਾ ਮੈਂ ਲਾ ਕੇ ਦਿਖਾ ਦਿੰਦੀ। ਆਹ ਦੇਖ ਲਓ, ਇਸ ਤਰ੍ਹਾਂ ਲਓ, ਇੱਦਾਂ ਸਾਰਾ ਮੂੰਹ ਮਾਂਹ ਜਿਹਾ ਇਹ ਵਿੱਚ ਹੀ ਵਾੜ ਲੈਂਦੇ ਆ। ਦੇਖ ਲਓ, ਵਿੱਚ ਵਾੜ ਲੈ। ਆਹ ਲੈ, ਆਹ ਦੇਖੋ ਕਿੱਦਾਂ ਚੁੰਬੜਿਆ ਪਿਆ ਇਸ ਤਰ੍ਹਾਂ ਹੀ। ਥੋੜ੍ਹਾ ਕੁ ਚਿਰ ਬਾਅਦ ਇਹਨੇ ਫੇਰ ਉੱਠ ਕੇ ਤੁਰ ਪੈਣਾ, ਜੇ ਮੈਂ ਨਾ ਹੁਣ ਇਹਨੂੰ ਸਿੱਟਿਆ ਨਾ। ਤੇ ਆਹ ਦੇਖ ਲਓ, ਇੱਦਾਂ ਦੇ ਆ ਇਹ। ਆਹ ਹੁਣ ਮੈਂ ਇਹਨੂੰ ਝਾੜੂ ਦੇ ਨਾਲ ਬਾਹਰ ਸਿੱਟ ਦਿੰਦੀ ਹਾਂ ਤੇ ਪੱਤਾ ਵੀ ਗੰਦਾ ਹੋ ਗਿਆ ਇਹ। ਤੇ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਆਹ ਦੇਖੋ, ਇਸ ਤਰ੍ਹਾਂ ਆ। ਇਹਨੇ ਹੁਣੇ ਥੋੜ੍ਹਾ ਕੁ ਚਿਰ ਤੱਕ ਫੇਰ ਸਿੱਧਾ ਹੋ ਜਾਣਾ, ਦੇਖ ਲਿਓ। ਆਹ ਦੇਖ ਲਓ, ਹੁਣ ਫੇਰ ਸਿੱਧੀ ਹੋ ਕੇ ਤੇ ਇਹ ਫੇਰ ਤੁਰ ਪਈ ਆ। ਦੇਖ ਲਓ, ਫੇਰ ਮੂੰਹ ਜਿਹਾ ਕੱਢ ਲਿਆ ਇਹਨੇ ਬਾਹਰ ਨੂੰ। ਆਹ ਦੇਖੋ, ਹਲੇ ਪੂਰੀ ਤਰ੍ਹਾਂ ਹੀ ਸਿੱਧੀ ਨਹੀਂ ਹੋਈ, ਨਹੀਂ ਤੇ ਕਿੱਡੀ ਲੰਬੀ ਆ, ਤੁਹਾਨੂੰ ਪਤਾ ਹੀ ਆ ਪਹਿਲਾਂ ਜਿੱਦਾਂ ਦਿਖਾਈ ਆ। ਆਹ ਲਓ, ਆਹ ਦੇਖ ਲਓ, ਫੇਰ ਤੁਰ ਪਈ। ਆਹ ਦੇਖੋ, ਦੇਖ ਲਓ। ਇਹਨਾਂ ਤੋਂ ਨਾ ਆਪਣੇ ਬੱਚਿਆਂ ਨੂੰ ਜ਼ਰੂਰ ਬਚਾ ਕੇ ਰੱਖਿਆ ਕਰ, ਛੋਟੇ ਬੱਚਿਆਂ ਦਾ ਜ਼ਿਆਦਾ ਖਿਆਲ ਰੱਖਿਆ ਕਰੋ।